ਇਕ ਜੈਨੇ ਸਾਧੂ ਨਾਲ ਗਰੇੜੀ ਦੇ ਵਿੱਚ ਕਿਦਰੇ ਬਹਿਸ ਹੋ ਗਈ ਮੈਨੂੰ ਕਹਿਣ ਲਗਾ ਮਸਕੀਨ ਜੀ ਧਰਮ ਤੋਂ ਜਗਤ ਮੈਂ ਬਹੁਤ ਸੇ ਹਨ ਪਰ ਜੋ ਅਹਿੰਸਾ ਹੈ ਉਹ ਪਰਮ ਧਰਮ ਹੈ ਪਰਮ ਧਰਮ ਹੈ ਮੇਰੇ ਗੋਲ ਵੀਰਿਆ ਨਹੀਂ ਗਏ ਮੈਂ ਕਸੰਦ ਜੀ ਹਮ ਤੋ ਹਾਂ ਸਿਰਫ ਦਰਸ਼ਨ ਕਰਨੇ ਆਏ ਥੇ ਕੋਮਣੇ ਆਏ ਥੇ ਆਪਨੇ ਵਿਵਾਦ ਚਲਾ ਦੀ ਹੈ ਅਹੰਸਾ ਪਰਮ ਧਰਮ ਨਹੀਂ ਹੈ ਧਰਮ ਦਾ ਇੱਕ ਛੋਟਾ ਸਾ ਅੰਗ ਹੈ ਇਹ ਦਿੱਤੇ ਮੈਂ ਉਦਾਹਰਣ ਦਿੱਤੇ ਜਿਵੇਂ ਉਂਗਲ ਮੇਰੇ ਸਰੀਰ ਦਾ ਇੱਕ ਅੰਗ ਹੈ ਇੱਕ ਉਂਗਲ ਤੋਂ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਮੇਰਾ ਇੱਕ ਵਾਲ ਸਰੀਰ ਦਾ ਇੱਕ ਅੰਗ ਹੈ ਤੇ ਵਾਲ ਝੜ ਜਾਏ ਤਾਂ ਸਰੀਰ ਨਹੀਂ ਝੜਦਾ ਇਸੋ ਹਾਲ ਤੋਂ ਬਿਨਾ ਵੀ ਸਰੀਰ ਹੋ ਸਕਦਾ ਹੈ ਜੈਸੇ ਨਾਖਣ ਮੇਰਾ ਸਰੀਰ ਦਾ ਇੱਕ ਅੰਗ ਹੈ ਪਰ ਇਹ ਨਾਖਣ ਕੱਢ ਲਈ ਹੈ ਤਾਂ ਵੀ ਇਹ ਸਰੀਰ ਹੋ ਸਕਦਾ ਹੈ ਅਹਿੰਸਾ ਧਰਮ ਦਾ ਇੱਕ ਬਹੁਤ ਨਿੱਕਾ ਜਿਹਾ ਅੰਗ ਹੈ ਸੰਪੂਰਨ ਧਰਮ ਨਹੀਂ ਹੈ ਪਰਮ ਧਰਮ ਰੀਤੇ ਗੱਲ ਛੱਡੋ ਇਸ ਤੇ ਪਰ ਬਹਿਸ ਲੰਬੀ ਹੋ ਗਈ ਲੰਬੇ ਜਦ ਬਹਿਸ ਹੋ ਗਈ। ਅਨੇਕ ਗਿਆਮਨ ਮਸਕੀਨ ਜੀ ਤੁਹਾਡੇ ਨਾਲ ਵਿਚਾਰ ਕਰਦਿਆਂ ਕਰਦਿਆਂ ਤੇ ਮੇਰਾ ਸਿਰ ਦੁਖਣ ਲੱਗ ਪਿਆ। ਤੁਹਾਡਾ ਸਿਰ ਨਹੀਂ ਦੁਖਦਾ। ਮੈਂ ਕਹ ਦੁਖਦਾ ਤੇ ਮੇਰਾ ਹੀ ਭੈ ਉਹ ਕਾਫੀ ਸਮੇਂ ਦਾ ਤੁਸੀਂ ਸਿਹਰੀ ਤੇ ਘਾਰੇ ਮੇਰਾ ਹੋਰ ਕੀ ਹੈ ਮੈਂ ਤਾਂ ਸਿਰਫ ਘੁੰਮਣ ਆਇਆ ਸੀ। ਬਟਵੇਂ ਚੁਣਾਨੇ ਦਵਾਈ ਕੱਢੀ। ਪਾਣੀ ਮੰਗਾਇਆ। ਫੇ ਪਾਣੀ ਨਾਲ ਦਵਾਈ ਖਾ ਕੇ ਮੈਂ ਕਿਹਾ ਸੰਧ ਜੀ ਇਹ ਕੀ ਖਾਦਾ ਹੈ ਕਹਿੰਦੇ ਕਾਫੀ ਦਿਨਾਂ ਦਾ ਨਜ਼ਲਾ ਹੈ ਉਹਦੇ ਨਾਲ ਹਲਕੀ ਜਿਹੀ ਹਰਾਰਤ ਰਹਿੰਦੀ ਹੈ ਤੁਹਾਡੇ ਨਾਲ ਬਹਿਸ ਕਰਦੇ ਆ ਜਰਾ ਜ਼ਿਆਦਾ ਹੋ ਗਈ ਹੈ ਸਿਰ ਜ਼ਿਆਦਾ ਦੁਖਣ ਲੱਗ ਦਵਾਈ ਲਈਏ ਮੈਂ ਕਿਹਾ ਨਜ਼ਲੇ ਜ਼ੁਕਾਮ ਦੇ ਤੇ ਕਿਟਾਣੂ ਆਉਂਦੇ ਨੇ ਜੀਬ ਆਉਂਦੇ ਨੇ ਇਹ ਜਿਹੜੀ ਤੁਸੀਂ ਦਵਾਈ ਖਾਦੀ ਉਹ ਤੇ ਵਿਚਾਰੇ ਮਰ ਜਾਂਣ ਬڑے ਜੀਵ ਹੱਤਿਆ ਕੀਤੇ ਤੁਸੀਂ ਇਹਨਾਂ ਨੂੰ ਪਲਣ ਦੇ ਸਾਰਿਆਂ ਨੂੰ ਜ਼ੁਕਾਮ ਲੱਗਣ ਦੇ ਉਹ ਨਜ਼ਲਾ ਲੱਗਣ ਦੇ ਟਾਈਫਾਇਟ ਦੇ ਕਿਟਾਣੂ ਆਉਂਦੇ ਨੇ ਮਲੇਰੀਏ ਦੇ ਮੱਛਰ ਆਉਂਦੇ ਨੇ ਫੇਫੇ ਦੇਖਦੇ ਕਿਟਾਣੂ ਆਉਂਦੇ ਨੇ ਦਵਾਈਆਂ ਨਾਲ ਇਹਨਾਂ ਨੂੰ ਮਾਰਿਆ ਜਾਂਦਾ ਹੁਰ ਕੀ ਹੈ ਕੁਝ ਐਸੇ ਕਿਟਾਣੂ ਜੋ ਸਰੀਰ ਲਈ ਹਾਨੀਕਾਰਕ ਨੇ ਦਵਾਈ ਦੇ ਕੇ ਉਹਨਾਂ ਨੂੰ ਮਾਰਨਾ ਪੈਂਦਾ ਕੁਝ ਐਸੇ ਮਨੁੱਖ ਧਰਮ ਇਨਸਾਨੀਅਤ ਕੌਮ ਦੇਸ਼ ਲਈ ਹਾਨੀਕਾਰਕ ਹੁੰਦੇ ਨੇ ਇੱਕ ਪਾਸੇ ਕਰਨਾ ਪੈਂਦਾ। ਇੱਕ ਪਾਸੇ ਕਰਨਾ ਪੈਂਦਾ। ਅਹਿੰਸਾ ਪਰਮ ਧਰਮ ਨਹੀਂ ਹੈ। ਧਰਮ ਦਾ ਇੱਕ ਛੋਟਾ ਜਿਹਾ ਹੰਦ ਹੈ। ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਔਰੰਗਜ਼ੇਬ ਦੇ ਚੰਗ ਐਲਕਾਰ ਜੋ ਸਤਿਗੁਰ ਦੇ ਸਰਦਾ ਰੱਖਦੇ ਸਨ ਉਹ ਨਾਲ ਕਿਦਰੇ ਬੈਂਦੇ ਗੀਤੀ ਮਹਾਰਾਜ ਤੁਹਾਡੇ ਹੱਥ ਦੇ ਤਲਵਾਰ ਚੰਗੇ ਨਹੀਂ ਲੱਗਦੇ। ਇੱਤੇਰ ਕਮਾਂ ਚੰਗੇ ਨਹੀਂ ਲੱਗ। ਤੁਸੀਂ ਗੁਰਨਾਮਿਕ ਦੀ ਗੱਦੀ ਦੇ وارث ਤੁਹਾਡੇ ਹੱਥ ਦੇ ਵਿੱਚ ਬੰਦੂਕ ਨਹੀਂ ਚੰਗੇ ਲੱਗ। ਤੁਹਾਡੇ ਹੱਥ ਦੇ ਵਿੱਚ ਮਾਲਾ ਚੰਗੀ ਹੈ। ਤੁਸੀਂ ਬੰਦਗੀ ਕਰਦੇ ਚੰਗੇ ਲੱਗਦੇ। ਤੁਸੀਂ ਲੋਕਾਂ ਨੂੰ ਪ੍ਰਭੂ ਨਾਲ ਜੋੜਦੇ ਚੰਗੇ ਲੱਗਦੇ ਹੋ। ਲੜਦੇ ਚੰਗੇ ਨਹੀਂ ਲੱਗਦੇ। ਤੁਹਾਡੇ ਹੱਥ ਦੇ ਤਲਵਾਰ ਸ਼ੋਭਾ ਨਹੀਂ ਦਿੰਦੀ। ਔਂਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਬਚਨ ਸੁਣੋ ਸ੍ਰੀ ਮੁਕਵਾਕ ਪਾਦਸ਼ਾਹੀ ਦਸਵੇਂ ਜ਼ਫਰਨਾਮਾ ਬਲਾਚਾਰਗੇ ਦਰਮਿਆ ਆਮਦਮ ਬ ਤਦ ਬੀਰੋ ਤੀਰੋ ਤੁੰਗ ਆਮਲਮ ਐ ਜੋ ਮੈਂ ਤਲਵਾਰ ਚੁੱਕੀ ਹੈ ਲਾਚਾਰ ਮਜਬੂਰ ਐ ਜੋ ਮੈਂ ਬੰਦੂਕ ਚੁੱਕੀ ਹੈ ਮੇਰੀ ਖੁਸ਼ੀ ਨਹੀਂ ਹੈ ਖੁਸ਼ੀ ਨਾਲ ਨਹੀਂ ਚੁੱਕੀ ਹੈ ਲਾਚਾਰ ਹੋ ਕੇ ਚੁੱਕੀ ਹੈ ਮਜਬੂਰ ਹੋ ਕੇ ਚੁੱਕੀ ਹੈ ਕੀ ਮਜਬੂਰੀ ਹੈ ਦੂਸਰੀਆਂ ਪੰਕਤੀਆਂ ਸਤਿਗੁਰ ਖੁਲਾਸਾ ਕਰਦੇ ਇੱਕ ਜ਼ਾਲਮ ਮਨੁੱਖ ਆਪਣੇ ਪੈਰਾਂ ਤਲੇ ਮਜ਼ਲੂਮਾਂ ਨੂੰ ਕਮਜ਼ੋਰਾਂ ਨੂੰ ਲਿਤਾੜੀ ਜਾ ਰਿਹਾ ਹੈ ਲਿਤਾੜੀ ਜਾ ਰਿਹਾ ਹੈ ਲਿਤਾੜੀ ਜਾ ਰਿਹਾ ਹੈ ਜੇ ਮੈਂ ਹੱਥ ਜੋੜ ਕੇ ਉਹਨੂੰ ਰੋਕਾਂ ਬਈ ਤੂੰ ਆਪਣੇ ਕਦਮ ਰੋਕ ਤੇਰੇ ਕਦਮਾਂ ਦੇ ਥੱਲੇ ਗਰੀਬ ਮਾਰੇ ਜਾਂਦੇ ਨੇ ਤੇਰੇ ਕਦਮਾਂ ਦੇ ਥੱਲੇ ਮਜ਼ਲੂਮ ਚਿਥੇ ਜਾਂਦੇ ਨੇ ਤੂੰ ਆਪਣੇ ਕਦਮ ਰੋਕ ਤੇ ਜੇ ਉਹ ਜ਼ੋਰਾਵਤ ਜ਼ਾਲਮ ਇਹ ਆਖੇ ਮੈਂ ਕਦਮ ਨਹੀਂ ਰੋਕਣੇ ਤੋ ਮਹਾਰਾਜ ਕਹਿੰਨ ਮੈਂ ਹੱਥ ਜੋੜਨਾ ਇੱਕ ਪਾਸੇ ਕਰਕੇ ਪੈਰਾਂ ਨੂੰ ਤੋੜ ਕੇ ਕਦਮ ਰੋਕਾਂਗਾ ਇਹਨੂੰ ਰੋਕਣਾ ਮੈਂ ਆਪਣਾ ਧਰਮ ਸਮਝਦਾ ਛੋਂਕਾਰ ਰਜ਼ ਹਨਾ ਹਿਲਤੇ ਦਰਗੋ ਯਸ ਹਲਾਲ ਅਸਤ ਬੁਰਦੰਬ ਸ਼ਮਸ਼ੇਰ ਦਾ ਹਲਾਲ ਹੈ ਜਾਇਜ਼ ਹੈ ਉਸ ਵਕਤ ਤਲਵਾਰ ਚੁਕਣਾ ਜਦ ਜ਼ਾਲਮ ਆਪਣੇ ਕਦਮ ਨਾ ਰੋਕੇ ਅਹੰਸਾ ਪਰਮ ਧਰਮ ਸਿੱਖ ਜਗਤ ਦੇ ਚ ਨਹੀਂ ਇਸ ਪਰਮ ਧਰਮ ਕਰਕੇ ਹਿੰਦੁਸਤਾਨ 2000 ਸਾਲ ਗੁਲਾਮ ਰਿਹਾ ਇਸ ਉਸੇ ਮੈਂ ਦੋ ਸ਼ਬਦ ਕਹਿ ਸਨ ਇਸ ਨਾਲ ਥੋੜੇ ਜਿਹਾ ਕੁਝ ਲੋਕ ਦੇਸ਼ਦੇ ਓਖੇ ਵੀ ਹੋਏ ਔਰ ਬਹੁਤ ਸਾਰੇ ਸਹਿਮਤ ਵੀ ਹੋਏ ਮੈਂ ਕਿ ਬੋਧ ਮਤ ਬੋਧ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਜੈਨ ਧਰਮ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਹੈ ਇਹਦੇ ਉੱਤੇ ਮੈਂ ਇਹ ਦਲੀਲ ਦਿੱਤੀ ਮੈਂ ਕਿ ਸਾਰੇ ਬਿਕਸ਼ੋ ਬਣ ਜਾਂ ਚਲੋ ਮੰਨ ਲੈਂਦੇ ਆ ਗੱਲ Swami Mahavir ਦੀ ਤੇ Mahatma Buddha ਦੀ ਸਾਰੇ ਬਿਕਸ਼ੋ ਬਣ ਜਾਣ ਸਾਰੇ ਪਰ ਦੇਗਾ ਕੌਣ ਕਣ ਦੇਵਰਾ ਕਿਸ ਨੇ ਚੁਟਕੀ ਆਟਾ ਪਾਣਾ ਹੈ पांडे ਜੀ ਕਿਉਂਕਿ ਸਾਰੇ ਵਿਖਸ਼ੋ ਬਣੇ ਤੇ ਜੇ ਸਾਰੇ ਗ੍ਰਸ ਦਾ ਤਿਆਗ ਕਰ ਦੇਣ ਤਾਂ 200 ਸਾਲ ਬਾਅਦ ਜ਼ਮੀਨ ਤੇ ਇੱਕ ਮਨੁੱਖ ਵੀ ਨਹੀਂ ਹੋਵੇਗਾ ਇੱਕ ਵੀ ਨਹੀਂ ਹੋਵੇਗਾ ਮਨੁੱਖਤਾ ਨੂੰ ਜ਼ਮੀਨ ਤੋਂ ਹਲੇ ਕਰਨਾ ਹੈ ਬਿਲਕੁਲ ਖਤਮ ਕਰਨਾ ਹੈ ਤਾ ਫਿਰ ਬਹੁਤ ਧਰਮ ਹੈ ਜੈਨ ਧਰਮ ਹੈ ਵਿਅਕਤੀਗਤ ਧਰਮ ਹੈ ਸਮੂਹਕ ਧਰਮ ਨਹੀਂ ਉਹਨਾਂ ਦੇ ਉੱਗੇ ਪ੍ਰਚਾਰਕ ਵੀ ਮੰਨ ਗਏ ਖੰ ਲੱਗ ਗਏ ਨਾ ਮੈਂ ਔਰ ਇਸ ਤੋਂ ਮੈਂ ਉਹਨਾਂ ਨੂੰ ਸ਼ਾਬਾਸ਼ ਦਿੱਤੀ ਤੁਸੀਂ ਵਿਚਾਰ ਵਟਾਂਦਰੇ ਚ ਤਲਖ ਨਹੀਂ ਹੋਵੇ